ਬਿੱਤੇਦਨੀ ਰਾੜਾ ਸਾਹਿਬ ਸਮprਦਾਇ ਦੇ ਮੁਖੀ ਅਤੇ ਪੰਥ ਲਈ ਅਥਾਹ ਸੇਵਾ ਨਿਭਾਉਣ ਵਾਲੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਅਕਾਲ ਪੁਰਖ ਵੱਲੋਂ ਬਖਸ਼ਿਸ਼ ਸਵਾਸਾਂ ਦੀ ਪੂੰਜੀ ਪੂਰੀ ਕਰਦਿਆਂ ਇਸ ਫਾਨੀ ਸੰਸਾਰ ਤੋਂ ਰੁਕਸਤ ਹੋ ਗਏ ਸਨ ਉਹਨਾਂ ਦੇ ਅੰਤਮ ਦਰਸ਼ਨ ਸਮੇਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਬਾਬਾ ਜੀ ਦੇ ਵਿਛੋੜੇ ਨਾਲ ਜਿੱਥੇ ਪੂਰੇ ਸਿੱਖ ਜਗਤ ਨੂੰ ਘਟਾ ਪਿਆ ਉੱਥੇ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨਿਵਾਇਆਂ ਵੱਲੋਂ ਉਹਨਾਂ ਦੇ ਦਰਸ਼ਨ ਕੀਤੇ ਗਏ ਇਸ ਮੌਕੇ ਸ਼੍ਰੋਮਣੀ ਕਲਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਾਬਕਾ ਮੰਤਰੀ ਮਹੇਸ਼ੰਦਰ ਸਿੰਘ ਗਰੇਵਾਲ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ ਜੀ ਬੋਪਾ ਰਾਏ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਲਾਪਰਾ ਪ੍ਰਧਾਨ ਜਗਦੇਵ ਸਿੰਘ ਜੀ ਦਬੁਰਜੀ ਜਥੇਦਾਰ ਰਗਵੀਰ ਸਿੰਘ ਸਹਾਰਨ ਮਾਜਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਮਿੰਦਰ ਸਿੰਘ ਜਰਗ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਵੱਲੋਂ ਬਾਬਾ ਬਲਜਿੰਦਰ ਸਿੰਘ ਜੀ ਦੇ ਵਿੱਤਰ ਦੇ ਦੇ ਦਰਸ਼ਨ ਕਰਕੇ ਸ਼ਰਦਾ ਦੇ ਫੁੱਲ ਭੇਂਟ ਕੀਤੇ ਗਏ ਆਉ ਦੇਖਦੇ ਆ ਖਾਸ ਰਿਪੋਰਟ ਅੱਜ ਸਾਡੇ ਬਹੁਤ ਸਾਰੇ ਸਰਕਾਰ ਲੋਕ ਸਰਦਾ ਸੁਭੀਸ਼ ਸਿੰਘ ਜੀ ਬਦਲ ਸਾਹਿਬ ਪ੍ਰਧਾਨ ਸੁਭਨੀ ਕਾਲੀਦਨ ਸੰਤ ਬਾਬਾ ਬਲਿੰਦਰ ਸਿੰਘ ਜੀ ਨੇ ਜੋ ਇਹ ਬੜਾ ਦੁੱਖ ਵਾਲੀ ਗੱਲ ਹੈਗੀ ਹੈ ਇਸ ਦੇ ਵਿੱਚ ਅਫਸੋਸ ਪ੍ਰਗਟ ਕਰਨ ਵਾਸਤੇ ਸਮੂਹ ਸੰਗਤ ਦੇ ਨਾਲ ਸਮੂਹ ਇਲਾਕੇ ਦੇ ਨਾਲ ਲਕਾਨ ਵਾਸੀ ਜਿੰਨੇ ਵੀ ਸਾਰੇ ਸ਼੍ਰੋਮਣੀ ਕਾਲੀ ਜਲ ਦੇ ਵਰਕਰ ਜਾਂ ਹੋਰ ਸਾਰੇ ਇੱਥੇ ਪਹੁੰਚੇ ਨੇ ਇਸ ਤੇ ਬੜਾ ਉਹਨਾਂ ਨੇ ਦੁੰਗਾ ਦੁੱਖ ਪ੍ਰਗਟ ਕੀਤਾ ਕਿਉਂ ਬਾਬਾ ਬਰਜਿੰਦਰ ਸਿੰਘ ਜੀ ਦੀ ਦੇਣਾ ਜੋ ਇਲਾਕੇ ਨੂੰ ਬਹੁਤ ਵੱਡੇ ਏਰੀਆ ਦੇ ਵਿੱਚ ਬਹੁਤ ਸੰਗਤ ਜੁੜੀ ਹੋਈ ਹੈ ਬਹੁਤ ਸ਼ਰਧਾ ਨਾਲ ਲੋਕ ਆਉਂਦੇ ਨੇ ਕਾਫੀ ਸਾਲਾਂ ਤੋਂ ਮੈਂ ਵੀ ਦੇਖ ਰਿਹਾ ਹਾਂ ਕਿਉਂ ਉਹਨਾਂ ਦੇ ਜਿਹੜੇ ਕੰਮ ਕੀਤੇ ਹੋਏ ਨੇ ਉਹ ਸਾਰੇ ਲੋਕਾਂ ਨੂੰ ਜੋ ਸਿੱਖਿਆ ਉਹਨਾਂ ਨੇ ਦਿੱਤੀ ਹੈ ਜੋ ਬਾਰੇ ਤੋਂ ਸਿੱਧ ਲੈ ਗਈ ਜੋ ਸਿੱਖਲਤੀ ਹੈ ਉਸ ਦਾ ਜਿਹੜਾ ਉਹਨਾਂ ਦਾ ਪ੍ਰਚਾਰ ਸੀ ਘਰ ਘਰ ਪਹੁੰਚਦਾ ਸੀ ਉਸ ਦੇ ਨਾਲ ਸਾਡੇ ਸਮਾਜ ਦਾ ਬੜਾ ਵੱਡਾ ਉਹਨਾਂ ਨੇ ਬਹੁਤ ਵੱਡਾ ਸੁਧਾਰ ਹੋਇਆ ਉਸ ਦੇ ਨਾਲ ਔਰ ਸੰਗਤ ਦੇ ਵਿੱਚ ਬੜਾ ਇਸ ਗੱਲ ਦਾ ਦੁੱਖ ਮੈਂ ਜਿਆਦਾ ਗੱਲ ਨਹੀਂ ਕਰਨੀ ਚਾਹੁੰਦਾ ਮੈਂ ਅਖੀਰ ਨੂੰ ਸੰਤਾਂ ਦੇ ਇਸ ਅਵਸਰ ਜੋ ਉਸ ਦਿਨ ਤੇ ਆਪ ਦੇ ਬਲਾਉਨ ਵਾਸਤੇ ਹੋ ਕੇ ਗੁਰੂ ਸਾਹਿਬ ਦੇ ਅੱਗੇ ਨਮਸਤੇ ਹੋ ਸਕਦੇ ਆ ਕਿਉਂ ਸਾਡੀ ਇੰਨੀ ਪਹੁੰਚ ਨਹੀਂ ਹੈਗੀ ਵੀ ਅਸੀਂ ਉਹਨਾਂ ਨੂੰ ਹੋਰ ਅੱਗੇ ਕੋਈ ਜ਼ਿਆਦਾ ਗੱਲ ਕਰ ਸਕੀਏ ਸਾਰੇ ਇਲਾਕੇ ਦੀ ਸਾਰੇ ਸ਼ਰਮਨੀ ਕਰਲੀ ਦਲ ਦੀ ਸਰਦਾਰ ਸਤਕਾਰ ਉਹਨਾਂ ਦੇ ਨਾਲ ਹੈ ਇਹਨਾਂ ਕਹਿੰਦਾ ਹੋਇਆ ਕਿ ਮੈਂ ਤਾਂ ਜਾ ਚੁਕਾਂ ਵੈ ਗੁਰਜੀ ਦਾ ਖਾਤਸਾ ਥੈਂਕ ਯੂ